ਪਿਆਰੇ ਬੱਚਿਓ ਆਓ ਸਿਹਾਰੀ ਮਾਤਰਾ ਵਾਲੇ ਸ਼ਬਦਾਂ ਨੂੰ ਪੜਨ ਦਾ ਅਭਿਆਸ ਕਰੀਏ ਆਓ ਪਹਿਲਾਂ ਸਿਹਾਰੀ ਦੀ ਮਹਾਰਨੀ ਬੋਲਦੇ ਹਾਂ ਸਿ ਹਿ ਕਿ ਖਿ ਗਿ ਕਿ ਚਿ ਸ਼ਿ ਜਿ ਚਿ ਤੇ ਠੇ डे ते ते थे दे ते ने पे आओ शब्द बोलते हाँ, से र सिर मे र च मिरची ही र न हिरण ਟਿ ਫ ਨ ਟਿਫਨ ਗ ਰ ਚ ਗਰਜ ਕਿ ਤਾ ਬ ਕਿਤਾਬ ਜ ਣ ਚਿਣ ਗ ਣ ਗਣ ਮ ਣ ਮਿਣ ਤ ਣ ਟਿਣ दि ल देल ते ल तेल मे ल मेल दे न देन लिख ख लिख चे र चेर ते र तेर फे र फेर ਕ ਰ ਨ ਕਿਰਨ ਮ ਰ ਚ ਮਿਰਚ ਕ ਰ ਤ ਕਿਰਤ ਗ ਟ ਕ ਗਟਕ ਸ ਹ ਤ ਸਿਹਤ ਫ ਲ ਮ ਫਿਲਮ ਬ ਮ ਰ ਬਿਮਾਰ ਕੀ ਸਾਂ ਕਿਸਾਨ ਨੀ ਤਾਰ ਨਿਤਾਰ ਰੀ ਵਾ ਜ ਰਿਵਾਜ ਸੀ ਤਾਰ ਸਿਤਾਰ ਵੀ ਚਰ ਵਿਚਾਰ ਨ ਹੇ ਰ ਨਹਿਰ ਛ र शहर, ल लहर, श हे द शहद म हे क महक गणित रि श ता रिश्ता ਸੀ ਰ ਕਾ ਸਰਕਾ ਚੇ ਮ ਟਾ ਚਿਮਟਾ ਕੀ ਰ ਪਾ ਕਿਰਪਾ ਕ ਵਿਤਾ ਕਵਿਤਾ ਕੀ ਸ ਕੀ ਸ ਮ ਤ ਕਿਸਮਤ ਈ ਨ ਸਾ ਨ ਇਨਸਾਨ ਕਿ ਰ ਪ ਨ ਕਿਰਪਾਨ ਮ ਹੀ ਮਾ ਨ ਮਹਿਮਾਨ ਬੀ ਸ ਤ ਰ ਬਿਸਤਰਾ ਪ ਰੀ ਵਾ ਰ ਪਰਿਵਾਰ ਆਓ ਸਿਹਾਰੀ ਮਾਤਰਾ ਵਾਲੇ ਵਾਕਾਂ ਨੂੰ बोलन का अभ्यास करिए से र सिर वा ह वह सिर वा, वा क र त कीर्त क र कर कीर्त कर, कर श हि र शहर जा शहर ਜ ਸ਼ ਹੇ ਦ ਸ਼ਹਿਦ ਖਾ ਸ਼ਹਿਦ ਖਾ ਕੀ ਰ ਨ ਕਿਰਨ ਪਾਠ ਪਾਠ ਲਿ ਖ ਲਿਖ ਕਿਰਨ ਪਾਠ ਲਿਖ ਮ ਰ ਚ ਮਿਰਚ ਨਾ ਖਾ ਮਿਰਚ ਨਾ ਖਾ ਸ ਮ ਰ ਨ ਸਿਮਰਨ ਸ ਤ ਰ ਸਿਤਾਰ ਵ ਜਾ ਵਜਾ ਸਿਮਰਨ ਸਿਤਾਰ ਵਜਾ ਮ ਹੀ ਮਾ ਨ ਮਹਿਮਾਨ ਦ ਆ ਸ ਤ ਕ ਰ ਸਤਕਾਰ ਕ ਰ ਕਰ ਮਹਿਮਾਨ ਦਾ ਸਤਕਾਰ ਕਰ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰੋ ਧੰਨਵਾਦ